ਅੱਜ ਸਵੇਰੇ 7 ਕੁ ਵਜੇ ਇੱਕ ਮੈਨੂੰ ਕਾਲ ਆਈ ਸੀ, ਜਿਨ੍ਹਾਂ ਨੇ ਮੈਨੂੰ ਦੱਸਿਆ ਸੀ ਬਾਂਕੇ ਬਿਹਾਰੀ ਮੰਦਿਰ ਜਿੱਥੇ ਚੋਰੀ ਹੋਈ ਸੀ। ਉੱਥੇ ਜਾ ਕੇ ਮੈਂ ਮੌਕਾ ਦੇਖਿਆ। ਬਾਕੀ ਮੰਦਿਰ ਦੇ ਜਿਹੜੇ ਮੋਤਬਰ ਸੀ, ਪ੍ਰਧਾਨ ਸਾਹਿਬ ਤੇ ਹੋਰ ਸਾਰੇ ਇਕੱਠੇ ਸੀ ਉੱਥੇ, ਉਹਨਾਂ ਨੂੰ ਮਿਲਿਆ। ਮੌਕਾ ਦੇਖ ਕੇ ਉਸ ਤੋਂ ਬਾਅਦ ਅਸੀਂ ਕੁਝ ਫੋਟੋਜ਼ ਇਕੱਠੀਆਂ ਕੀਤੀਆਂ। ਫੋਟੋਜ਼ ਇਕੱਠੀਆਂ ਕਰਨ ਤੋਂ ਬਾਅਦ ਅਸੀਂ ਆਪਣੀ ਤਫਤੀਸ਼ ਚਾਲੂ ਕੀਤੀ। ਲੇਕਿਨ ਕੁਝ ਲੋਕਾਂ ਦੇ ਵਿੱਚ ਰੋਸ ਸੀ, ਪਰ ਲੇਕਿਨ ਮੈਂ ਉਹਨਾਂ ਨੂੰ ਉੱਥੇ ਵਾਅਦਾ ਕਰਕੇ ਆਇਆ ਸੀ ਵੀ ਜਿਹੜਾ ਮੰਦਿਰ ਦਾ ਉਹ ਹੈ, ਉਹ ਮੈਂ ਜਲਦੀ ਤੋਂ ਜਲਦੀ ਨਿਬੇੜਾਂਗਾ। ਉਹ ਮੈਂ 12 ਘੰਟੇ 'ਚ ਨਿਬੇੜ ਕੇ ਤਿੰਨ ਬੰਦੇ ਅਰੈਸਟ ਕਰ ਲਏ। ਕਾਰਤਿਕ, ਜਿਹੜੇ ਨੇ ਅੰਦਰ ਵੜ ਕੇ ਚੋਰੀ ਕੀਤੀ ਸੀ, ਰਵੀ ਕੁਮਾਰ ਤੇ ਰਾਹੁਲ ਤੇ ਤੀਜਾ ਆ ਕਨ੍ਹਈਆ, ਜਿਹੜੇ ਤਿੰਨ ਬੰਦੇ ਨਾਲ ਬਾਹਰ ਖੜ੍ਹੇ ਸੀ। ਅਸੀਂ ਪੂਰਾ ਏਰੀਆ ਸਾਰਾ ਕਵਰ ਕਰਕੇ ਜਲਦੀ ਜਲਦੀ ਟਰੇਸ ਕਰਤਾ, ਜਿਨ੍ਹਾਂ ਦੇ ਵਿੱਚੋਂ ਅਸੀਂ ਮੁਕੱਦਮਾ ਨੰਬਰ 67 ਜਿਹੜਾ 457 380 ਦਰਜ ਕਰ।
ਸਰ, ਇਹਨਾਂ ਦੀ ਏਜ ਕਿੰਨੀ ਕਿੰਨੀ ਹੈ?
ਇਹਨਾਂ ਦੀ ਏਜ 17, 18 ਸਾਲ, 19 ਸਾਲ।
ਸਰ, ਧਾਰਾਵਾਂ ਕਿਹੜੀਆਂ ਲਾਈਆਂ ਜੀ ਇਹਨਾਂ ਨੂੰ?
ਇਹ ਪਹਿਲੇ ਵੀ ਕੋਈ ਕੇਸ ਹੈ
457, 380, ਬਾਕੀ ਦੇਖਾਂਗੇ ਜਿਹੜਾ ਜੁਰਮ ਦਾ
ਇਹ ਬੇਅਦਬੀ ਦਾ ਮਾਮਲਾ ਵੀ ਕਹਿ ਰਹੇ ਸੀਗੇ ਜੀ, ਬੇਅਦਬੀ ਵੀ ਕੀਤੀ ਹੈ ਜੀ।
ਇਸ ਦੇ ਵਿੱਚ ਉਹ ਵੀ ਆਪਾਂ ਚੈੱਕ ਕਰਾਂਗੇ।
ਇਹਨਾਂ ਨੇ ਪਹਿਲੇ ਵੀ ਕੋਈ ਚੋਰੀਆਂ ਕਰੀਆਂ?
ਕਾਨੂੰਨ ਅਨੁਸਾਰ। ਲੇਕਿਨ ਹਜੇ ਦੇਖੋ, ਅਸੀਂ ਹੁਣ ਫੜ ਕੇ ਹਟੇ ਹਾਂ, ਇੰਨੀ ਜਲਦੀ ਹਜੇ ਤਾਂ ਤਫਤੀਸ਼ ਜਾਰੀ ਹੈ, ਉਸ ਤੋਂ ਬਾਅਦ ਦੱਸਿਆ ਜਾਊਗਾ।
ਕਿਉਂਕਿ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਕਿ ਚੱਪਲਾਂ ਚੁੱਪਲਾਂ ਪਾ ਕੇ ਉੱਥੇ ਮੰਦਰ
ਸਾਡੀ ਤਫਤੀਸ਼ ਜਾਰੀ ਹੈ ਜੀ, ਅਜੇ ਇਹ ਫੜੇ ਆ। ਠੀਕ ਹੈ ਜੀ, FIR ਦਰਜ ਕਰਤੀ, ਤਫਤੀਸ਼ ਜਾਰੀ ਹੈ ਆ। ਬਾਕੀ ਸਾਰਾ ਸਾਡਾ ਤਫਤੀਸ਼ ਦਾ ਪਾਰਟ ਆ, ਉਸ ਤੋਂ ਬਾਅਦ ਦੱਸਿਆ ਜਾਊਗਾ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਅੱਜ ਕਾਫੀ ਰੋਸ਼ ਵਿੱਚ ਸੀਗੇ ਸ਼ਹਿਰ ਪੂਰਾ?
ਮੈਂ ਤਾਂ ਉੱਥੇ ਵੀ ਜਾ ਕੇ ਪਬਲਿਕ ਨੂੰ ਸਾਰੀ ਨੂੰ ਅਪੀਲ ਕੀਤੀ, ਸਾਰੀ ਪਬਲਿਕ ਮੇਰੇ ਨਾਲ ਆ। ਉਹਨਾਂ ਨੇ ਆਹੀ ਕਿਹਾ ਸੀ ਵੀ SHO ਸਾਹਿਬ, ਪਹਿਲਾਂ ਵੀ ਤੁਸੀਂ ਵਧੀਆ ਕੰਮ ਕਰਦੇ ਹੋ ਤੇ ਆਹ ਵੀ ਅੱਜ ਤੁਸੀਂ ਵਧੀਆ ਕਰਕੇ ਦਿਖਾਓ, ਤੇ ਉਹਨਾਂ ਨੂੰ ਅਸੀਂ ਕਰਕੇ ਦਿਖਾਇਆ, ਉਹਨਾਂ ਦਾ ਆਸ਼ਵਾਸਨ ਪੂਰਾ।
ਸਰ ਜੀ, ਇਹ ਪ੍ਰਵਾਸੀ ਹੈ ਕਿ ਇੱਥੇ ਲੋਕਲ ਰਹਿਣ ਵਾਲੇ ਸਰ?
ਇਹਦੇ ਬਾਰੇ ਅਸੀਂ ਬਾਅਦ ਚ ਦੱਸਾਂਗੇ।
ਸਰ, ਇਹ ਜਿਹੜਾ ਮੁੰਡਾ ਅੰਦਰ ਵੜਿਆ ਸੀ, ਉਹ ਵੀ ਆਪਾਂ ਕਾਬੂ ਕਰ ਲਿਆ?
ਜਿਹੜਾ ਅੰਦਰ ਵੜਿਆ ਸੀ, ਉਹ ਵੀ ਕਾਬੂ ਕਰ ਲਿਆ।
ਸਰ, ਕਿਸ ਤਰ੍ਹਾਂ ਦੀ ਤਫਤੀਸ਼ ਰਹੀ ਤੁਹਾਡੀ? ਸਵੇਰ ਤੋਂ ਤੁਸੀਂ ਲੱਗੇ ਹੋਏ ਹੋ, ਕਿਸ ਤਰ੍ਹਾਂ ਦੀ ਮਿਹਨਤ ਰਹੀ ਤੁਹਾਡੀ ਟੀਮ ਦੀ?
ਮੇਰੀ ਟੀਮ ਦੀ ਬਹੁਤ ਅੱਛੀ ਮਿਹਨਤ ਰਹੀ ਹੈ।
ਹਾਂਜੀ ਹਾਂਜੀ।
ਧਾਰਮਿਕ ਸਥਾਨ ਸੀ, ਪਰ ਲੇਕਿਨ ਫਿਰ ਵੀ ਸਾਰੇ ਮੇਰੇ ਨਾਲ ਸੀ। ਕੁਝ ਲੋਕ ਹੀ ਜਿਹੜੇ ਉੱਪਰ ਥੱਲੇ ਕਰਦੇ ਸੀ, ਲੇਕਿਨ ਉਹਨਾਂ ਨੇ ਮੈਨੂੰ ਸਾਰੇ ਮੰਦਰ ਵਾਲਿਆਂ ਨੇ ਮੇਰੀ ਬਹੁਤ ਜ਼ਿਆਦਾ ਉਹ ਕੀਤੀ ਆ। ਉਹ ਕਹਿੰਦੇ ਜੀ SHO ਸਾਹਿਬ, ਤੁਸੀਂ ਟਰੇਸ ਕਰੋ, ਅਸੀਂ ਤੁਹਾਡੇ ਨਾਲ ਆ, ਜਿੱਥੇ ਵੀ ਸਾਡੀ ਲੋੜ ਪੈਂਦੀ ਅਸੀਂ ਤੁਹਾਡੇ ਨਾਲ ਖੜਾਂਗੇ।
ਸਰ, ਇੱਥੇ ਸਾਰੇ ਹਿੰਦੂ ਸੰਗਠਨ ਮੌਜੂਦ ਨਹੀਂ ਹੈ, ਲੇਕਿਨ ਜਿਹੜੀ ਵੀਡੀਓਜ਼ ਵਾਇਰਲ ਹੋਈਆਂ, ਉਹ ਕਈ ਜਗ੍ਹਾ ਗਈਆਂ। ਉਹਨਾਂ ਲੋਕਾਂ ਨੂੰ ਤੁਸੀਂ ਕਿਆ ਕਹਿਣਾ ਚਾਹੋਗੇ ਜਿਹੜੇ ਧਾਰਮਿਕ ਲੋਕ ਨਾਰਾਜ਼ ਹੋ ਰਹੇ ਸੀਗੇ, ਉਹਨਾਂ ਨੂੰ ਕਿਆ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਅਗਰ ਕੋਈ ਵੀ ਇਹੋ ਜਿਹੀ ਗੱਲ ਹੋ ਜਾਂਦੀ ਹੈ ਵੀ ਉਸ ਵਾਸਤੇ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਤਿਆਰੀ ਰੱਖਦੇ ਹਾਂ, ਨਾਲੇ ਨਾਲ ਅਸੀਂ ਟਰੇਸ ਵੀ ਕਰਦੇ ਹਾਂ। ਜਿੰਨੀ ਸਾਡੀ ਮਿਹਨਤ ਆ, ਉਸ ਤੋਂ ਵੱਧ ਮਿਹਨਤ ਅਸੀਂ ਕਰਕੇ ਉਸ ਨੂੰ ਟਰੇਸ ਕਰਦੇ ਹਾਂ।
ਠੀਕ ਹੈ ਜੀ।
ਸਰ, ਜਿਹੜੀ ਹੋਰ ਮੰਦਰਾਂ ਦੇ ਵਿੱਚ ਚੋਰੀ ਹੋਈਆਂ ਹੋਈਆਂ, ਉਹਨਾਂ ਤੇ ਵੀ ਤੁਸੀਂ ਇਹਨਾਂ ਤੋਂ ਪੁੱਛਗਿੱਛ ਕਰੋਗੇ ਤੇ ਇਹਨਾਂ ਨੇ ਤਾਂ ਨਹੀਂ ਕੀਤੀ? ਇਹ ਨਸ਼ੇ ਦੇ ਆਦੀ ਹੈ ਸਰ?
ਸਰ, ਅਜੇ ਤਫਤੀਸ਼ ਅਸੀਂ ਕਰਨੀ ਆ। ਤੁਹਾਨੂੰ ਅਸੀਂ ਦੱਸਿਆ ਵੀ ਅਸੀਂ ਅਜੇ ਹੁਣੇ FIR ਦਰਜ ਕਰਕੇ ਫੜ ਕੇ ਹਟੇ ਹਾਂ ਅਸੀਂ, ਤਫਤੀਸ਼ ਸਾਡੀ ਚੱਲ ਰਹੀ ਹੈ, ਇੰਨਾ ਲੰਬਾ ਨਹੀਂ।
ਠੀਕ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਧੰਨਵਾਦ ਜੀ।
ਸਰ, ਇੱਕ ਮੰਦਭਾਗੀ ਜਿਹੜੀ ਘਟਨਾ ਸਵੇਰ ਤੋਂ ਵਾਇਰਲ ਹੋ ਰਹੀ ਹੈ, ਉਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਕਾਫੀ ਰੋਸ ਵੀ ਜਤਾਇਆ ਹੈ ਤੇ ਪੁਲਿਸ ਨੇ ਜਿਹੜੇ ਚੋਰ ਫੜ ਵੀ ਲਏ, ਕਿਆ ਕਹਿਣਾ ਚਾਹੋਗੇ?
ਦੇਖੋ ਜੀ, ਸ਼ਾਮ ਨੂੰ ਡੀਐਸਪੀ ਸਾਹਿਬ ਨੇ ਸਾਨੂੰ ਬੁਲਾਇਆ ਸੀ ਇੱਥੇ ਤੇ ਉਹਨਾਂ ਨੇ ਮੈਸੇਜ ਦਿੱਤਾ ਸੀ ਵੀ ਅਸੀਂ ਇੱਥੇ ਫੜ ਲਏ, ਵੀ ਤੁਸੀਂ ਇੱਕ ਵਾਰੀ ਆ ਜਾਓ। ਫਿਰ ਅਸੀਂ ਇੱਥੇ ਆਏ ਤੇ ਜਿੰਨੀ ਤਾਰੀਫ ਕਰੀਏ ਆਪਾਂ ਪੁਲਿਸ ਪ੍ਰਸ਼ਾਸਨ ਦੀ, ਦੇਖੋ ਸਹੀ ਮਾਇਨੇ 'ਚ ਤਾਂ ਇਹ ਹੈ ਵੀ ਸਾਨੂੰ ਸਵੇਰ ਤੋਂ ਇਨਪੁਟ ਮਿਲ ਰਹੀ ਸੀ ਵੀ ਪੂਰੇ ਦਿਲ ਨਾਲ ਪੂਰਾ ਪ੍ਰਸ਼ਾਸਨ ਲੱਗਿਆ ਹੋਇਆ। ਕਈ ਉਹਨਾਂ ਦੇ ਜਿਹੜੇ ਜਿੱਦਾਂ ਕਹਿ ਸਕਦੇ ਹਾਂ ਗੁਪਤ ਸ਼ਾਖਾ ਕਹਿ ਲਓ ਜਾਂ ਉਹਨਾਂ ਦੇ ਪੁਲਿਸ ਵਾਲੇ ਮੁਲਾਜ਼ਮ ਹੈ, ਅਲੱਗ-ਅਲੱਗ ਗਰੁੱਪ ਬਣਾ ਕੇ ਅਲੱਗ-ਅਲੱਗ ਹਿੱਸਿਆਂ 'ਚ ਵੰਡੇ ਹੋਏ ਸੀ। ਇੰਨਾ ਕੁ ਸਾਨੂੰ ਇਨਪੁਟ ਸੀ, ਉਸ ਨੂੰ ਦੇਖਦੇ ਹੋਏ ਸਾਨੂੰ ਲੱਗ ਰਿਹਾ ਸੀ ਵੀ ਕੁਛ ਨਾ ਕੁਛ ਹੋ ਜਾਏਗਾ। ਔਰ ਜਦੋਂ ਆਪਣੀ ਮੀਟਿੰਗ ਚੱਲ ਰਹੀ ਸੀ, ਉਸ ਤੋਂ ਤੁਰੰਤ ਬਾਅਦ ਹੀ ਸਾਨੂੰ ਇੱਕ ਕਿਸਮ ਦਾ ਮੈਸੇਜ ਮਿਲ ਗਿਆ ਵੀ ਬੰਦੇ ਟਰੇਸ ਹੋ ਗਏ ਹੈ। ਲੇਕਿਨ ਸ਼ਾਮ ਨੂੰ ਜਦੋਂ ਡੀਐਸਪੀ ਸਾਹਿਬ ਨੇ ਸਾਨੂੰ ਇੱਥੇ ਬੁਲਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਹੁਣ ਤੁਹਾਨੂੰ ਦੱਸਿਆ, ਸਾਰਾ ਕੁਝ ਉਹੀ ਦੱਸਿਆ, ਤੇ ਅਸੀਂ ਜਿੰਨੀ ਤਾਰੀਫ ਕਰੀਏ ਓਨੀ ਘੱਟ ਹੈ ਵੀ ਇੰਨੀ ਛੇਤੀ ਐਕਸ਼ਨ ਹੋ ਗਿਆ, ਫੜੇ ਗਏ, ਉਹਨਾਂ ਨੂੰ ਲੋੜੀਂਦੀ ਜੋ ਵੀ ਸਜ਼ਾ ਹੋਏਗੀ ਕਾਨੂੰਨ ਮੁਤਾਬਿਕ ਤੇ ਉਹ ਤਾਂ ਕਾਨੂੰਨ ਦੇਗਾ, ਜੋ ਤਫਤੀਸ਼ ਹੋਏਗੀ ਉਹ ਚੱਲ ਰਹੀ ਹੈ ਔਰ ਪੂਰੇ ਦਿਲ ਨਾਲ ਲੱਗੇ ਹੋਏ ਆ। ਡੀਐਸਪੀ ਸਾਹਿਬ ਖੁਦ ਆਸ਼ਵਾਸਨ ਦੇ ਕੇ ਗਏ ਆ ਵੀ ਅਸੀਂ ਆਪਣੇ ਵੱਲੋਂ ਪੂਰੀ ਜਿੰਨੀ ਕੋਸ਼ਿਸ਼ ਆ ਉਹ ਕਰਾਂਗੇ। ਐਸਐਚਓ ਨੇ ਤੁਹਾਡੇ ਸਾਹਮਣੇ ਵੀ ਕਿਹਾ, ਇਹਨਾਂ ਨੇ ਵੀ ਕਿਹਾ।